ਨਜਾਇਜ਼ ਤੇ ਨਸ਼ੀਲੀ ਲਾਹਣ ਨਾਲ ਭਰੇ ਡਰੰਮਾਂ ਦੇ ਡਰੰਮ ਪੁਲਿਸ ਤੇ ਐਕਸਾਈਜ਼ ਵਿਭਾਗ ਦੀ ਟੀਮ ਨੇ ਰੇਡ ਮਾਰ ਕੇ ਬਰਾਮਦ ਕੀਤੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਜਿਵੇਂ ਹੀ ਲਾਹਣ ਬਰਾਮਦ ਹੁੰਦੀ ਹੈ, ਉਸ ਨੂੰ ਮੌਕੇ ਦੇ ਉੱਤੇ ਹੀ ਨਸ਼ਟ ਕਰ ਦਿੱਤਾ ਜਾਂਦਾ ਹੈ। ਅੰਮ੍ਰਿਤਸਰ ਦੇ ਕੋਟਲੀ ਸਖਾ ਦੀ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਦੇ ਵੱਲੋਂ ਤੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਸੀ ਤੇ 8500 ਲੀਟਰ ਲਾਹਣ ਬਰਾਮਦ ਹੋਈ ਹੈ।
ਕਹਿ ਤਾ ਜੀ ਉਹਨੂੰ ਵੀ ਠੇਕੇ।
ਹੋਰ ਮੈਂ ਕਿਹਾ ਇੱਕ ਵਾਰੀ ਆ ਕੇ ਨਾ ਉੱਥੇ ਗੁਮਟਾਲੇ ਵਾਲੇ ਬਾਈਪਾਸ, ਮੈਂ ਕਿਹਾ ਆ ਕੇ ਫੋਨ ਕਰ ਲਿਓ।
ਮੈਨੂੰ ਇੱਕ ਮਿੰਟ ਪਰਾਂ ਲੰਘ ਮਨਦੀਪ।
ਬਣਦੀ ਕਿ ਨਹੀਂ?
ਬਣਦੀ ਆ।
ਨਵੇਂ ਡਰੰਮ ਆ ਸਾਰੇ।
ਸਾਰੇ ਨਵੇਂ ਆ ਜੀ।
ਨਹੀਂ, ਰਹਿਣ ਦੇ। ਤੂੰ ਇਹਨੂੰ ਸਪੋਰਟ ਲੱਗਦੀ ਹੈ ਨਾ।
ਅਜੇ ਬਹੁਤ ਹੈ ਜੀ, ਅਜੇ ਬਹੁਤ ਨੇ।
ਮਾੜੇ ਮਾੜੇ ਗਾਂਹ ਕਰੀ ਜਾਓ ਹੈਂ।
ਟੀਟੂ, ਗਾਂਹ ਰੇੜੀ ਜਾਂ ਪਾ।
ਇਹ ਬੰਦਾ ਇੱਕ ਹੋਵੇ ਤੇ ਰੱਖੀ ਜਾਈਏ ਨਾਲ ਮੇਰੇ ਉਹ ਗੱਡੀ 'ਚ।
ਫੋਟੋ ਖਿੱਚਣੇ ਇੱਥੇ।
ਹਾਂ।
ਫੋਟੋ ਖਿੱਚਾਂਗੇ, ਬਾਅਦ ਚ ਲਾਉਨੇ ਆ।
ਪੱਧਰੇ ਕਰਕੇ ਲਾਈ ਜਾਂਦੇ ਇੱਧਰ।
ਇੱਥੇ ਟੀਟੂ ਪੱਧਰ ਕਰੀ ਜਾ। ਉਹ ਵੀ ਇੱਥੇ ਹੀ ਹੈ ਲਵ।
ਉਹ ਗਾਂਹ ਗਾਂਹ ਨੂੰ ਲਾਈ ਆ ਹੋਰ। ਇਹਨੂੰ ਆਏ ਇੱਧਰ ਨੂੰ, ਇੱਧਰ ਨੂੰ ਬਾਅਦ ਚ।
ਦੋਹਰੀ ਲਾਉਣੀ ਪੈਣੀ ਸਾਹ।
ਨਹੀਂ ਨਹੀਂ, ਗਾਂਹ ਜਾਣ ਦੇ ਨਾ, ਉਹ ਆਖਿਆ ਨਾ ਪਹਿਲਾਂ ਗਾਂਹ ਨੂੰ ਲਈ ਜਾਣਾ, ਮੈਂ ਰਾਹ ਛੱਡ ਕੇ। ਉਹ ਰਾਹ ਕੱਢ ਕੇ ਪਰਾਂ ਨੂੰ ਲਾਈ।
ਆ ਗਿਆ ਵੀ ਇੱਧਰ ਆ ਤੂੰ।
ਐਨ ਗੱਡੀ ਤੋਂ ਉਹਨੂੰ ਲਾ ਦੇ ਤੇ ਭਾਵੇਂ।
ਖਿੱਚੀ ਨਾਲ ਨਾਲ ਚੱਲੂ ਜਾ ਹੀ ਹਾਂ ਪੁੱਠਾ ਜਾ ਹੀ ਮੜੀ ਨਹੀਂ ਆਉਣੀ। ਪੁੱਠਾ ਕਰੋ ਕੈਮਰਾ, ਘੁਮਾਈ ਜਾਓ ਨਾਲ ਨਾਲ ਵੀਡੀਓ ਨਾ ਇਦਾਂ ਨਾਲ ਘੁਮਾਈ ਜਾਓ ਨਾਲ। ਅੰਗੂਠਾ ਐਂ ਕਰਕੇ ਘੁਮਾ ਦੋ ਤੇ ਐਂ ਕਰ ਫਿਰ ਆ ਗਈ ਪਰ
ਹੈਗਾ ਲੰਮਾ ਰੱਸਾ ਫੜਾ ਮੈਨੂੰ ਵੀ।
ਚੱਲ।
ਉਹ ਕੀ ਲਿਸ਼ਕਦਾ ਓਏ।
ਉਹ ਚੈਨ ਹੀ ਹੋਣਾ। ਉਹ ਟਾਈਮ ਨਾਲ ਮਿਲ ਜਾਂਦਾ, ਕੀੜਾ ਇੰਨਾ ਤਗੜਾ ਹੈ ਆ ਸ਼ਰਾਬ।
ਕਹਿਣਾ ਪਾ ਖੰਡੇ ਹੈ।
ਕਹਿਣਾ ਪਾਪਾ ਥੋੜੀ ਜਾਓ ਕਹਿਣਾ ਖਾਂਦੇ ਤੇ ਲੈ ਗਏ ਕੁਝ।
ਨਹੀਂ,
ਆ।
ਬੰਦੇ ਭੱਜ ਗਿਆ।
ਬੰਦੇ ਇੱਥੇ ਹੀ ਕੁੰਡੇ।
ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਕਿ ਫਿਲਹਾਲ ਜਿਨ੍ਹਾਂ ਦੇ ਵੱਲੋਂ ਇਹ ਲਾਹਣ ਡਰੰਮਾਂ 'ਚ ਭਰ ਕੇ ਜਮ੍ਹਾਂ ਕੀਤੀ ਗਈ ਸੀ, ਉਹਨਾਂ ਦੀ ਪਹਿਚਾਣ ਨਹੀਂ ਹੋ ਸਕੀ ਹੈ, ਪਰ ਜਲਦ ਹੀ ਉਹਨਾਂ ਦੀ ਪਹਿਚਾਣ ਕਰ ਲਈ ਜਾਵੇਗੀ ਤੇ ਉਹਨਾਂ ਨੂੰ ਕਾਬੂ ਵੀ ਕੀਤਾ ਜਾਵੇਗਾ।
ਕਿਹੜੀ ਜਗ੍ਹਾ ਤੋਂ ਫੜੀ ਗਈ ਹੈ?
ਪਿੰਡ ਕੋਟਲੀ ਸੱਕਰ ਤੇ ਥਾਣਾ ਜਿਹੜਾ ਹੈਗਾ ਉਹ ਰਾਜਸਥਾਨ ਹੈਗਾ।
ਹਾਂ, ਹਾਂਜੀ, ਕਿੰਨੀ ਆ?
ਹਾਂ, ਜਿਹਦੇ ਵਿੱਚ 14 ਡਰਮ ਨੇ, 200 ਪਰ ਕੇਜੀ ਆ ਤੇ ਨਾਲ ਪੰਜ ਤਰਪਾਲਾਂ ਨੇ 1000 ਦੇ।
ਹੂੰ। ਇਹ ਕਿਹੜੀ ਜਗ੍ਹਾ ਤੋਂ ਫੜੀ ਗਈ ਆ, ਲਵਾਰਸੇ ਜਾਂ ਕੋਈ?
ਫਿਲਹਾਲ ਤਾਂ ਲਵਾਰਸ ਆ, ਪਰ ਇਹਨਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਅਸੀਂ ਲੱਭ ਸਕੀਏ ਇਹਨਾਂ ਨੂੰ।
ਹੂੰ। ਇਸ ਤੋਂ ਪਹਿਲਾਂ ਵੀ ਕੋਈ ਸਵੇਰੇ ਵੀ ਹੋਰ ਵੀ ਕਿਤੇ ਜਗ੍ਹਾ 'ਤੇ ਰੇਡ ਕੀਤੀ ਸੀ?
ਹਾਂਜੀ, ਛਿੱਡਣ ਵਾਲਾ ਕੀਤੀ ਸੀ ਜੀ।
ਹਾਂ, ਹਾਂਜੀ।
ਛਿੱਡਣ।
ਉੱਥੋਂ ਕਿੰਨੀ ਫੜੀ ਗਈ ਆ?
ਉੱਥੇ ਜੀ 10 ਛੋਟੀਆਂ ਡਰਮੀਆਂ ਸੀਗੀਆਂ ਤੇ ਦੋ ਵੱਡੇ ਡਰਮ ਸੀਗੇ।
ਠੀਕ ਹੈ।
ਹਾਂਜੀ।
ਉੱਥੋਂ ਕੋਈ ਪਛਾਣ ਹੋਈ ਕਿਸੇ ਬੰਦੇ ਦੀ ਕਿ ਨਹੀਂ?
ਹੋਈ।
ਹੋਈ ਹੈ ਜੀ।
ਅੱਛਾ।
ਇੱਕ ਕਾਲੂ ਹੈ ਸਨ ਆਫ ਸਵਰਨ ਸਿੰਘ ਔਰ ਇੱਕ ਸੱਜੀ ਆ, ਉਹਨਾਂ ਦੇ ਪਿਤਾ ਦਾ ਨਾਮ ਦਾ ਵੀ ਸਵਰਨ ਸਿੰਘ ਹੈ ਜੀ।
ਸਰ।
ਦੱਸਦੇ ਕਿ ਨਸ਼ੇ ਨੂੰ ਠੱਲ ਪਾਉਣ ਦੇ ਲਈ ਪੁਲਿਸ ਆਏ ਦਿਨ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਛਾਪੇਮਾਰੀ ਕਰਕੇ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਫਿਲਹਾਲ ਇੰਨੀ ਵੱਡੀ ਮਾਤਰਾ ਦੇ ਵਿੱਚ ਲਾਹਣ ਨੂੰ ਕਿੰਨਾਂ ਦੇ ਵੱਲੋਂ ਜਮ੍ਹਾਂ ਕਰਕੇ ਰੱਖਿਆ ਗਿਆ ਸੀ, ਇਸ ਬਾਰੇ ਜਾਂਚ ਕਰਨ ਦੀ ਗੱਲ ਆਖੀ ਗਈ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.